ABOHAR police ਵੱਲੋਂ ਵੱਡੀ ਕਾਰਵਾਈ ਸਾਹਮਣੇ ਆਈ ਹੈ। ਇੱਕ ਕਲੋਨੀ ਦੇ ਅੰਦਰ ਅਨੈਤਿਕ ਤੌਰ ਦੇ ਉੱਪਰ ਚੱਲ ਰਹੇ ਧੰਦੇ ਦੇ ਉੱਪਰ ਰੇਡ ਮਾਰੀ ਗਈ ਹੈ।
ਹਾਂਜੀ, ਅੱਜ ਇੱਕ ਸਾਨੂੰ ਸੂਚਨਾ ਮਿਲੀ ਸੀ SHO city 2 ਨੂੰ ਕਿ ਇੱਥੇ ਕੋਈ ਵੀ ਜਿਹੜੀ ਹੈਗੀ ਹੈ ਇਮੋਰਲ ਜਿਹੜੇ ਕੰਮ ਹੈਗੇ ਨਿਊ ਸੂਰਜ ਨਗਰੀ ਵਿੱਚ ਚੱਲ ਰਹੇ ਨੇ।
ਦਰਜਨ ਦੇ ਕਰੀਬ ਇਹ ਨੌਜਵਾਨ ਲੜਕੇ ਲੜਕੀਆਂ ਇਸ ਘਰ ਦੇ ਵਿੱਚ ਕੀ ਕਰ ਰਹੇ ਹੋਣੇ ਆ, ਤੁਸੀਂ ਸਮਝ ਸਕਦੇ ਹੋ।
ਇਹਦੇ ਸੰਬੰਧ ਵਿੱਚ ਫਿਰ ਮਹਿਲਾ ਫੋਰਸ ਨੂੰ ਨਾਲ ਲੈ ਕੇ, ਮਹਿਲਾ ਇੰਸਪੈਕਟਰ ਨੂੰ ਤੇ ਹੋਰ ਫੋਰਸ ਨੂੰ ਨਾਲ ਲੈ ਕੇ ਇੱਥੇ ਜਿਹੜਾ ਹੈ ਰੇਡ ਕੀਤਾ ਗਿਆ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ABOHAR police ਵੱਲੋਂ ਵੱਡੀ ਕਾਰਵਾਈ ਸਾਹਮਣੇ ਆਈ ਹੈ। ਇੱਕ ਕਲੋਨੀ ਦੇ ਅੰਦਰ ਅਨੈਤਿਕ ਤੌਰ ਦੇ ਉੱਪਰ ਚੱਲ ਰਹੇ ਧੰਦੇ ਦੇ ਉੱਪਰ ਰੇਡ ਮਾਰੀ ਗਈ ਹੈ ਪੁਲਿਸ ਵੱਲੋਂ। ਹਾਲਾਂਕਿ ਪੁਲਿਸ ਕਹਿੰਦੀ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ, ਪਰ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ABOHAR ਦੀ ਸ਼ਕਤੀ ਨਗਰ ਦਾ ਇਹ 1 ਨੰਬਰ ਗਲੀ ਦਾ ਦ੍ਰਿਸ਼ ਹੈ, ਜਿੱਥੇ ਨੌਜਵਾਨ ਲੜਕੇ ਲੜਕੀਆਂ ਨੂੰ ਪੁਲਿਸ ਵੱਲੋਂ ਇੱਕ ਘਰ ਚੋਂ ਬਾਹਰ ਕੱਢਿਆ ਜਾ ਰਿਹਾ ਹੈ। ਦਰਜਨ ਦੇ ਕਰੀਬ ਇਹ ਨੌਜਵਾਨ ਲੜਕੇ ਲੜਕੀਆਂ ਇਸ ਘਰ ਦੇ ਵਿੱਚ ਕੀ ਕਰ ਰਹੇ ਹੋਣੇ ਆ, ਤੁਸੀਂ ਸਮਝ ਸਕਦੇ ਹੋ। ਮਹੱਲਾ ਵਾਸੀ ਵੀ ਇਸ ਤੋਂ ਪਰੇਸ਼ਾਨ ਸਨ ਤੇ ਜਦੋਂ ਸੂਚਨਾ ਮਿਲੀ ਪੁਲਿਸ ਨੂੰ ਤਾਂ ਥਾਣਾ ਨੰਬਰ ਡਿਵੀਜ਼ਨ 2 ਦੇ SHO ਤੇ DSP ਸਾਹਿਬ ਪਹੁੰਚ ਗਏ ਰੇਡ ਕਰਨ ਲਈ। ਤੇ ਇੱਥੇ ਜਾ ਕੇ ਕੀ ਵੇਖਿਆ, ਘਰ ਦੇ ਅੰਦਰ ਇੱਕ ਦਰਜਨ ਦੇ ਕਰੀਬ ਲੜਕੇ ਤੇ ਲੜਕੀਆਂ ਮੌਜੂਦ ਸਨ, ਜਿਨ੍ਹਾਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿੱਤਾ ਤੇ ਉੱਥੇ ਤੋਂ ਕੁਝ ਸਮਾਨ ਵੀ ਪੁਲਿਸ ਦੇ ਹੱਥੇ ਲੱਗਿਆ। ਕੀ ਕੁਝ ਹੱਥੇ ਲੱਗਿਆ, ਹਾਲੇ ਪੁਲਿਸ ਨੇ ਇਸ ਬਾਰੇ ਕੋਈ ਜਾਣਕਾਰੀ ਤਾਂ ਨਹੀਂ ਦਿੱਤੀ, ਲੇਕਿਨ DSP ਸਾਹਿਬ ਕਹਿੰਦੇ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਜਾਂਚ ਕਰਕੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ, ਜਿਨ੍ਹਾਂ ਤੇ ਪਰਚਾ ਦਰਜ ਕਰਨਾ ਪਰਚਾ ਵੀ ਦਰਜ ਕੀਤਾ ਜਾਏਗਾ। ਪਰ ਬਹਰਹਾਲ ਅਨੈਤਿਕਤਾ ਦੇ ਨਾਮ ਦੇ ਉੱਪਰ ਇੱਕ ਪਰਦਾ ਪਾਉਣ ਦੀ ਕੋਸ਼ਿਸ਼ ਵੀ ਹੈ ਕਿ ਲੋਕਾਂ ਦੇ ਵਿੱਚ ਕੀ ਮੈਸੇਜ ਜਾ ਰਿਹਾ। ਇੱਕੋ ਘਰ ਦੇ ਵਿੱਚੋਂ ਇੱਕ ਰਿਹਾਇਸ਼ੀ ਇਲਾਕੇ ਦੇ ਅੰਦਰ ਜਦੋਂ ਦਰਜਨ ਦੇ ਕਰੀਬ ਨੌਜਵਾਨ ਲੜਕੇ ਲੜਕੀਆਂ ਮਿਲਦੇ ਨੇ ਤਾਂ ਤੁਸੀਂ ਸਮਝ ਸਕਦੇ ਹੋ ਕਿ ਇੱਥੇ ਹੋ ਕੀ ਰਿਹਾ ਹੋਣਾ। ABOHAR police ਹਾਲਾਂਕਿ ਕੰਮ ਕਰ ਰਹੀ ਹੈ ਵਧੀਆ, ਪਰ ਫਿਰ ਵੀ ਇਸ ਗੱਲ ਨੂੰ ਖੁੱਲ੍ਹ ਕੇ ਨਹੀਂ ਦੱਸ ਰਹੀ ਹੋਇਆ ਕੀ ਸੀਗਾ। ਪੁਲਿਸ ਦਾ ਕਹਿਣਾ ਕਿ ਜਾਂਚ ਕਰ ਰਹੇ ਹਾਂ, ਜਾਂਚ ਕਰਕੇ ਤੁਹਾਨੂੰ ਦੱਸਾਂਗੇ ਕਿ ਹੈ ਕੀ ਹੈ ਪੂਰਾ ਮਾਮਲਾ। ਪਰ ਪੂਰਾ ਮਾਮਲਾ ਤਸਵੀਰਾਂ ਵਿੱਚ ਸਾਹਮਣੇ ਆ ਰਿਹਾ, ਜੋ ਤੁਸੀਂ ਸਮਝ ਸਕਦੇ ਹੋ ਭਲੀ ਭਾਂਤੀ। ਅਨੈਤਿਕ ਤੌਰ ਦੇ ਉੱਪਰ ਕਿਸੇ ਘਰ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਅੰਦਰ ਲੜਕੇ ਲੜਕੀਆਂ ਜਦੋਂ ਮਿਲਦੇ ਨੇ ਤਾਂ ਆਪਾਂ ਸਮਝ ਸਕਦੇ ਹਾਂ ਕਿ ਸਮਾਜ ਵਿੱਚ ਕੀ ਮੈਸੇਜ ਜਾਏਗਾ। ਬਹਰਹਾਲ ABOHAR police ਵੱਲੋਂ ਇਹ ਰੇਡ ਕੀਤੀ ਗਈ ਹੈ ABOHAR ਦੀ ਸ਼ਕਤੀ ਨਗਰ ਕਲੋਨੀ ਦੀ 1 ਨੰਬਰ ਗਲੀ ਦੇ ਵਿੱਚ, ਜਿੱਥੇ ਘਰ ਦੇ ਅੰਦਰੋਂ ਇਹ ਲੜਕੇ ਲੜਕੀਆਂ ਮਿਲੇ ਨੇ, ਜਿਨ੍ਹਾਂ ਨੂੰ ਪੁਲਿਸ ਦੇਖੋ ਕਿਸ ਤਰ੍ਹਾਂ ਗੱਡੀ ਦੇ ਵਿੱਚ ਥੰਨ ਥੰਨ ਕੇ ਬਿਠਾ ਰਹੀ ਹੈ ਤੇ ਲੈ ਕੇ ਜਾ ਰਹੀ ਹੈ ਪੁਲਿਸ ਥਾਣੇ।
ਹਾਂਜੀ, ਅੱਜ ਇੱਕ ਸਾਨੂੰ ਸੂਚਨਾ ਮਿਲੀ ਸੀ ਐਸਐਚਓ ਸਿਟੀ 2 ਨੂੰ ਕਿ ਇੱਥੇ ਕੋਈ ਵੀ ਜਿਹੜੀ ਹੈਗੀ ਹੈ ਇਮੋਰਲ ਜਿਹੜੇ ਕੰਮ ਹੈਗੇ ਨਿਊ ਸੂਰਜ ਨਗਰੀ ਵਿੱਚ ਚੱਲ ਰਹੇ ਨੇ। ਇਹਦੇ ਸੰਬੰਧ ਵਿੱਚ ਫਿਰ ਮਹਿਲਾ ਫੋਰਸ ਨੂੰ ਨਾਲ ਲੈ ਕੇ, ਮਹਿਲਾ ਇੰਸਪੈਕਟਰ ਨੂੰ ਤੇ ਹੋਰ ਫੋਰਸ ਨੂੰ ਨਾਲ ਲੈ ਕੇ ਇੱਥੇ ਜਿਹੜਾ ਹੈ ਰੇਡ ਕੀਤਾ ਗਿਆ ਤੇ ਜਿਹੜੀ ਉਹ ਹਾਲੇ ਸਾਡਾ ਜਿਹੜਾ ਇਨਵੈਸਟੀਗੇਸ਼ਨ ਅੰਡਰ ਪ੍ਰੋਸੈਸ, ਜਿਹੜਾ ਕਿ ਜਲਦੀ ਜਿਹੜੇ ਡਿਟੇਲਸ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ।
ਸਰ, ਕੁਝ ਕਪਲਸ ਵਗੈਰਾ ਮਿਲੇ हैं ਕੁਝ?
ਇਹ ਹਾਲੇ ਸਾਡੇ ਅੰਦਰ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ ਹੈ। ਮਹਿਲਾ ਫੋਰਸ ਤੇ ਬਾਕੀ ਸਾਡੇ ਟੀਮ ਦੇ ਮੈਂਬਰ ਜਿਹੜੇ ਅੰਦਰ ਕਰ ਰਹੇ ਨੇ, ਉਸ ਤੋਂ ਬਾਅਦ ਜਿਹੜੀ ਵੀ ਜਾਣਕਾਰੀ ਹੋਊਗੀ ਤੁਹਾਨੂੰ ਅਸੀਂ ਸ਼ੇਅਰ ਕਰ ਦਿਆਂਗੇ।
ਠੀਕ ਹੈ।